ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਇੱਕ ਬਿਲਕੁਲ ਦੁਰਲੱਭ ਵਿਸ਼ੇ ਸਮੇਤ। ਟਿਕ ਕੇ ਬੈਠ ਜਾਓ ਪਲੀਜ਼, ਕਨਸੈਂਟਰੇਟ ਕਰਿਓ। ਮੇਰੀ ਬਹੁਤ ਮਿਹਨਤ ਲੱਗਦੀ ਹੈ ਜਦੋਂ ਵੀ ਮੈਂ ਤੁਹਾਡੇ ਲਈ ਟੌਪਿਕ ਤਿਆਰ ਕਰਦੀ ਹਾਂ। ਅੱਜ ਕੱਲ੍ਹ ਖੁਦਕੁਸ਼ੀ ਕਰਨਾ ਆਮ ਗੱਲ ਹੋ ਗਈ ਹੈ। ਲਾਈਵ ਵੀਡੀਓ ਬਣਾਓ, ਲਾਈਵ ਹੋ ਜਾਓ, ਆਪਣਾ ਦੁੱਖ ਦਰਦ ਸ਼ੇਅਰ ਕਰੋ, ਚਲੋ ਜੀ ਮਰ ਜਾਓ। ਮੁਕਤ ਹੋਣਾ ਇੰਨਾ ਆਸਾਨ ਹੈ? ਨਹੀਂ ਨਾ। ਮਰਨ ਤੋਂ ਬਾਅਦ ਮਿਲਦੀ ਹੈ ਸਿਰਫ ਭਟਕਣ। ਇੰਜ ਨਹੀਂ ਕਰਨਾ ਹੁੰਦਾ। ਆਓ ਦੱਸਦੀ ਹਾਂ। ਕੋਈ ਵੀ ਵਿਅਕਤੀ ਜੋ ਆਪਣੀ ਉਮਰ ਤੋਂ ਪਹਿਲਾਂ ਖੁਦ ਹੀ ਆਪਣੀ ਜ਼ਿੰਦਗੀ ਖਤਮ ਕਰ ਲੈਂਦਾ, ਤਾਂ ਮੇਰੇ ਸਾਹਮਣੇ, ਤੁਹਾਡੇ ਸਾਹਮਣੇ ਦੋ ਸਵਾਲ ਹੈ। ਨੰਬਰ ਇੱਕ, ਕਿ ਉਹ ਪਰਮਾਤਮਾ ਦੇ ਲਿਖੀ ਉਮਰ ਦੇ ਵਿਰੁੱਧ ਚਲਾ ਗਿਆ ਇੰਜ ਕਰਕੇ? ਦੂਜਾ ਸਵਾਲ, ਜਾਂ ਫਿਰ ਇਹ ਵੀ ਉਸੇ ਦੇ ਪ੍ਰਾਰਬਧ ਦਾ ਹਿੱਸਾ ਹੈ? ਪ੍ਰਾਰਬਧ ਪੂਰਬਲੇ ਕਰਮ, ਪਾਸਟ, ਤੇ ਵਰਤਮਾਨ 'ਚ ਜੋ ਉਸਨੇ ਖੁਦਕੁਸ਼ੀ ਕੀਤੀ ਉਹ ਹੈ ਕਿਰਿਆਮਾਨ। ਪਰ ਜੇ ਸਭ ਕੁਝ ਪਰਮਾਤਮਾ ਦੇ ਲਿਖੇ ਅਨੁਸਾਰ ਹੀ ਹੁੰਦਾ ਆ, ਤਾਂ ਫਿਰ ਖੁਦਕੁਸ਼ੀ ਵੀ ਤਾਂ ਉਸੇ ਰਚਨਾ ਵਿੱਚ ਹੀ ਆਉਂਦੀ ਹੈ ਨਾ, ਕਿ ਆਪਾਂ ਕਵਾਂਗੇ ਕਿ ਇਹ ਪਰਮਾਤਮਾ ਦਾ ਹੀ ਭਾਣਾ ਸੀ ਤਦ ਇੱਦਾਂ ਹੋ ਗਿਆ। ਹਰ ਗੱਲ 'ਚ ਅਸੀਂ ਮੰਨ ਕੇ ਚੱਲਦੇ ਹਾਂ ਕਿ ਇਹ ਇੱਦਾਂ ਹੀ ਲਿਖਿਆ ਗਿਆ ਸੀ ਤੇ ਪਰਮਾਤਮਾ ਦਾ ਭਾਣਾ ਹੈ। ਲਿਖਿਆ ਗਿਆ ਸੀ ਦਾ ਮਤਲਬ ਪ੍ਰਾਰਬਧ, ਪਾਸਟ ਕਰਮ, ਉਸਨੇ ਖੁਦਕੁਸ਼ੀ ਕਰ ਲਈ, ਕਿਰਿਆਮਾਨ ਕਰਮ। ਜੇ ਉਸਨੇ ਖੁਦਕੁਸ਼ੀ ਪਰਮਾਤਮਾ ਦੇ ਭਾਣੇ ਅਨੁਸਾਰ ਕੀਤੀ ਤਾਂ ਫਿਰ ਤਾਂ ਉਹਦੀ ਆਤਮਾ ਮੁਕਤ ਹੋ ਜਾਣੀ ਚਾਹੀਦੀ ਆ। ਫਿਰ ਉਹ ਪ੍ਰੇਤ ਜੋਨੀ 'ਚ ਸੈਂਕੜੇ ਸਾਲ ਆਤਮਾ ਭਟਕਦੀ ਕਿਉਂ ਆ? ਬਹੁਤ ਅਹਿਮ ਸਵਾਲ ਆ ਜੋ ਮੈਂ ਡਿਸਕਲੋਜ਼ ਕਰਨ ਜਾ ਰਹੀ ਹਾਂ ਵਨ ਬਾਏ ਵਨ ਪੁਰਾਤਨ ਗ੍ਰੰਥਾਂ ਦੇ ਆਧਾਰ ਤੇ ਜੋ ਸੱਚ ਹੈ। ਸੋ ਇਹ ਸਵਾਲ ਅੱਜ ਦੇ ਸਮੇਂ 'ਚ ਬਹੁਤ ਗੰਭੀਰ ਆ। ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਲੌਜੀਕਲੀ ਦੇਵਾਂਗੀ। ਧਿਆਨ ਨਾਲ ਮੇਰੀ ਵੀਡੀਓ ਤੇ ਅੰਤ ਤੱਕ ਬਣੇ ਰਹਿਣਾ। ਦੇਖੋ, ਪੁਰਾਤਨ ਗ੍ਰੰਥਾਂ 'ਚ ਆਉਂਦਾ ਆ ਕਿ ਕਦੇ ਤੁਸੀਂ ਸੋਚਿਆ ਜੇ ਕੋਈ ਬੰਦਾ ਖੁਦਕੁਸ਼ੀ ਕਰਦਾ ਤਾਂ ਕੀ ਰੱਬ ਨੇ ਉਹਦੀ ਮੌਤ ਲਿਖੀ ਹੋਆ, ਜਾਂ ਫਿਰ ਉਹ ਆਪਣੀ ਲਿਖੀ ਹੋਈ ਕਿਸਮਤ ਦੇ ਅਨੁਸਾਰ ਉਸ ਆਪਣੇ ਜੀਵਨ ਦੇ ਖਿਲਾਫ ਚੱਲ ਪਿਆ? ਹੋਰ ਸਧਾਰਨ ਮੌਤਾਂ ਦੀ ਤਰ੍ਹਾਂ ਇਹ ਇੱਕ ਆਤਮਿਕ ਅੰਤ ਹੈ, ਇਹ ਕਹਿ ਲਓ, ਜਾਂ ਫਿਰ ਕਹਿ ਲਓ ਕਿ ਇਹ ਰੂਹ ਨੂੰ ਅਗਲੇ ਸੈਂਕੜੇ ਜਨਮਾਂ ਲਈ ਉਸਨੇ ਕੈਦ ਕਰ ਲਿਆ। ਮੁਕਤ ਥੋੜ੍ਹਾ ਹੋਣਾ, ਪ੍ਰੇਤ ਜੋਨੀ 'ਚ ਭਟਕਣਾ। ਆਤਮਾ ਬਾਰੇ ਬਹੁਤ ਸਾਰੀਆਂ ਵਿਚਾਰਧਾਰਾਵਾਂ ਨੇ। ਜਿਹੜੀ ਆਤਮਾ ਆਪਣੀ ਉਮਰ ਤੋਂ ਪਹਿਲਾਂ ਜਬਰਨ ਦੇਹ ਛੱਡਦਾ ਏ, ਜਾਂ ਕਹਿ ਲਓ ਜਿਹੜਾ ਮਨੁੱਖ ਆਪਣੀ ਆਯੂ ਜੋ ਪ੍ਰਮਾਤਮਾ ਨੇ ਵਿਧੀ ਵਿਧਾਨ ਅਨੁਸਾਰ ਜਨਮ ਸਮੇਂ ਲਿਖੀ ਹੈ, ਉਹ ਆਯੂ ਪੂਰੀ ਹੋਣ ਤੋਂ ਪਹਿਲਾਂ ਖੁਦਕੁਸ਼ੀ ਕਰ ਲਏ, ਤਾਂ ਉਹਨਾਂ ਦੀ ਆਤਮਾ ਆਮ ਮੌਤ ਵਾਲੀ ਪ੍ਰਕਿਰਿਆ ਚੋਂ ਨਹੀਂ ਲੰਘਣੀ, ਬਿਲਕੁਲ ਵੀ ਨਹੀਂ। ਮੈਂ ਬੀਤੇ ਕੱਲ੍ਹ ਦੀ ਵੀਡੀਓ 'ਚ ਸੱਤ ਪੜਾਅ ਦੱਸਿਆ, ਉਹਨਾਂ ਸੱਤ ਕਾਊਂਟਰਸ ਵਿੱਚ ਐਂਟਰ ਵੀ ਨਹੀਂ ਹੋਣ ਦੇਣਾ ਅਜਿਹੀਆਂ ਆਤਮਾਵਾਂ ਨੂੰ ਜੋ ਖੁਦਕੁਸ਼ੀ ਕਰਦੀਆਂ ਜਾਂ ਆਤਮਘਾਤ ਕਰਦੀਆਂ।
ਸੁਸਾਈਡ ਕਰਦੀਆਂ, ਉਹਨਾਂ ਨੂੰ ਪ੍ਰੇਤ ਯੋਨੀ 'ਚ ਭਟਕਣਾ ਹੀ ਪੈਣਾ ਜਦ ਤੱਕ ਉਹ ਆਯੂ ਦੇ ਜੋ ਪਰਮਾਤਮਾ ਨੇ ਵਿਧੀ ਵਿਧਾਨ ਨਾਲ ਲਿਖੀ ਸੀ ਬਾਕੀ ਦਿਨ ਪੂਰੇ ਨਹੀਂ ਕਰ ਲੈਂਦੇ। ਸੁਚੇਤ ਹੋ ਜਾਓ। ਜਾਂ ਫਿਰ ਜਿੱਦਾਂ ਆਦਮੀ ਪੁਰਾਣੇ ਕੱਪੜੇ ਛੱਡ ਕੇ ਨਵੇਂ ਪਾਉਂਦਾ, ਇਸੇ ਤਰ੍ਹਾਂ ਆਤਮਾ ਵੀ ਇੱਕ ਸਰੀਰ ਛੱਡ ਕੇ ਦੂਸਰੇ ਵਿੱਚ ਪ੍ਰਵੇਸ਼ ਕਰਦੀ ਹੈ। ਜਿਹੜਾ ਜਨਮ ਲੈਂਦਾ ਉਹਦੀ ਮੌਤ ਨਿਸ਼ਚਿਤ ਹੈ, ਤੇ ਜਿਹੜਾ ਮਰਦਾ ਹੈ ਉਹਦਾ ਜਨਮ ਵੀ ਨਿਸ਼ਚਿਤ ਹੈ। ਇਹ ਸਿਧਾਂਤ ਚੱਕਰ ਹੈ, ਚੱਲਦਾ ਰਹਿੰਦਾ ਹੈ। ਪਰ ਜਿਹੜੀ ਅਕਾਲ ਮੌਤ ਆ, ਜਿਹੜੀ ਮਨੁੱਖ ਖੁਦ ਕਰਦਾ ਆਪ, ਉਸ ਵਿੱਚ ਆਤਮਾ ਸਹਿਜ ਰੂਪ 'ਚ ਅਗਲੇ ਜਨਮ ਵਿੱਚ ਪ੍ਰਵੇਸ਼ ਨਹੀਂ ਕਰੇਗੀ। ਕਹਿ ਲਓ, ਮੈਂ ਜੇ ਦੁਨਿਆਵੀ ਉਦਾਹਰਣ ਤੁਹਾਨੂੰ ਸਾਥੀਓ ਦੇਣੀ ਹੋਵੇ, ਮੇਰੇ ਪਾਠਕੋ ਦਰਸ਼ਕੋ, ਕਿ ਜਿੱਦਾਂ ਦਫ਼ਤਰ 'ਚ ਅੱਧੀ ਅਧੂਰੀ ਫਾਈਲ ਸਾਈਡ 'ਤੇ ਪਈ ਟੇਬਲ 'ਤੇ ਧੂੜ ਚੱਟ ਰਹੀ ਹੁੰਦੀ ਨਾ, ਉਹਨੂੰ ਕੋਈ ਕਲਰਕ ਹੱਥ ਨਹੀਂ ਲਾਉਂਦਾ, ਉੱਦਾਂ ਹੀ ਖੁਦਕਸ਼ੀ ਕਰਨ ਵਾਲਾ ਮਨੁੱਖ ਵੀ ਅਣਗੌਲਿਆ ਰਹਿ ਜਾਂਦਾ। ਕਿਸੇ ਸੱਤ ਪੜਾਵਾਂ 'ਚੋਂ ਇੱਕ ਵੀ ਕਾਊਂਟਰ 'ਤੇ ਉਹਨੂੰ ਐਂਟਰ ਹੀ ਨਹੀਂ ਕਰਨ ਦੇਣਾ, ਉਹ ਮੁੱਖ ਦਰਵਾਜ਼ਾ ਹੀ ਬੰਦ ਹੋ ਜਾਣਾ। ਆਤਮਘਾਤ ਕਰਨ ਵਾਲਾ ਮਨੁੱਖ ਸੌ ਜਨਮ ਤੱਕ ਨਰਮਾ ਨਰਕਾਂ 'ਚ ਰਹਿਣਾ, ਕਿਉਂਕਿ ਉਹਨੇ ਈਸ਼ਵਰ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਕੀਤੀ। ਈਸ਼ਵਰ ਦੀ ਇੱਛਾ ਨਹੀਂ ਸੀ ਕਿ ਉਹ ਖੁਦਕੁਸ਼ੀ ਕਰੇ। ਜੇ ਈਸ਼ਵਰ ਦੀ ਇੱਛਾ ਅਨੁਸਾਰ ਲਿਖਿਆ ਹੁੰਦਾ ਵੀ ਉਹਨੇ ਖੁਦਕੁਸ਼ੀ ਕਰਨੀ ਆ, ਫਿਰ ਉਹ ਪ੍ਰੇਤ ਜੋਨੀ 'ਚ ਨਾ ਭਟਕੜਾ ਭਟਕਦਾ। ਜਿਹੜੀ ਆਪਾਂ ਕਹਿੰਦੇ ਆ ਕਿ ਅਣਿਆਈ ਮੌਤ ਮਰ ਗਿਆ, ਹੁਣ ਇਹਨੇ ਭਟਕੀ ਜਾਣਾ, ਹੈ ਨਾ, ਫਿਰ ਤਾਂ ਉਹਨੂੰ ਮੁਕਤ ਹੋ ਜਾਣਾ ਚਾਹੀਦਾ, ਉਹਨੂੰ ਸੱਤ ਪੜਾਵਾਂ 'ਚੋਂ ਲੰਘਣਾ ਚਾਹੀਦਾ। ਆਤਮਘਾਤੀ ਮਨੁੱਖ ਅਨੇਕ ਜਨਮਾਂ ਤੱਕ ਅਸ਼ੁਭ ਜੋਨੀਆਂ 'ਚ ਫਿਰ ਜਨਮ ਲੈਂਦਾ ਰਹਿੰਦਾ। ਉਹਦੇ ਕਰਮਾਂ ਦੀ ਗਠੜੀ ਇੱਕ ਬੋਝ ਬਣ ਜਾਂਦੀ ਹੈ। ਤੁਰਿਆ ਰਿਹਾ, ਤੁਰਿਆ ਰਿਹਾ, ਤੁਰਿਆ ਰਿਹਾ। ਇਹ ਕਹਿ ਲਓ ਕਿ ਇੱਕ ਤਾਂ ਪ੍ਰਾਰਬਧ ਦੇ ਲਿਖੇ ਦੁੱਖ, ਤੇ ਦੂਸਰਾ ਉਸਨੇ ਪਰਮਾਤਮਾ ਦੇ ਹੁਕਮਾਂ ਵਿੱਚ ਘੁਸਪੈਠ ਕਰਕੇ ਆਪਣੀ ਜਾਨ ਆਪ ਦਿੱਤੀ। ਉਹਨੇ ਆਪਣੀ ਉਸ ਦੁੱਖਾਂ ਦੀ ਝੋਲੀ ਨੂੰ ਹੋਰ ਭਾਰਾ ਕਰ ਲਿਆ। ਅਕਾਲ ਮੌਤ, ਆਤਮਘਾਤ, ਸਿੱਧੀਆਂ ਗੱਲਾਂ ਕਈ ਵਾਰੀ ਕਈ ਗ੍ਰੰਥਾਂ 'ਚ ਨਹੀਂ ਮਿਲਦੀਆਂ, ਪਰ ਆਪਣੇ ਆਪ ਨੂੰ ਨਾਸ਼ ਕਰਨਾ ਰੱਬ ਦੀ ਰਜ਼ਾ 'ਚ ਜੀਣ ਤੋਂ ਇਨਕਾਰ ਕਰਨ ਦੇ ਬਰਾਬਰ ਆ। ਅਸਲੀ ਗਿਆਨ ਵਾਲਾ ਵਿਅਕਤੀ ਇਹ ਸਮਝ ਜਾਂਦਾ ਕਿ ਆਤਮਾ ਤਾਂ ਅਜਨਮੀ ਹੈ, ਇਹਨੂੰ ਖਤਮ ਕੀਤਾ ਹੀ ਨਹੀਂ ਜਾ ਸਕਦਾ। ਸਰੀਰ ਖਤਮ ਕੀਤਾ ਨਾ ਉਹਨੇ, ਉਹ ਆਪਣੇ ਦੁੱਖਾਂ ਤੋਂ ਪਲਾਇਨ ਨਹੀਂ ਕਰਦਾ, ਉਹ ਉਹਨਾਂ ਨੂੰ ਬਰਦਾਸ਼ਤ ਕਰਕੇ ਉਹਨਾਂ ਦੇ ਰਾਹ 'ਤੇ ਅੱਗੇ ਵੱਧਦਾ। ਜਿਹੜਾ ਸੋਝੀ ਵਾਲਾ ਮਨੁੱਖ, ਜਿਹਨੂੰ ਪਤਾ, ਜਿਹਨੂੰ ਗਿਆਨ ਪਤਾ ਕਿ ਪਰਮਾਤਮਾ ਦੇ ਹੁਕਮ ਤੋਂ ਆਪਾਂ ਅਲੱਗ ਨਹੀਂ ਜਾ ਸਕਦੇ। ਜੋ ਵਿਅਕਤੀ ਜੀਵਨ ਦੇ ਅਸਲ ਤੱਤ ਨੂੰ ਸਮਝ ਲੈਂਦਾ, ਉਹ ਕਦੇ ਵੀ ਖੁਦਕੁਸ਼ੀ ਵਰਗਾ ਬੁਜ਼ਦਿਲੀ ਵਾਲਾ ਕੰਮ ਕਰਦਾ ਹੀ ਨਹੀਂ। ਮੇਰੀ ਇਹ ਵੀਡੀਓ ਤੁਹਾਨੂੰ ਮੋਟੀਵੇਟ ਵੀ ਕਰ ਰਹੀ ਹੈ ਕਿ ਨਹੀਂ ਮਰਨਾ। ਉਸ ਤਹਿਤ ਜੋ ਡਰ ਬਿਆਨ ਕਰ ਰਹੀ ਹਾਂ ਮੈਂ, ਉਹ ਹੰਡਰਡ ਪਰਸੈਂਟ ਸੱਚੇ ਨੇ। ਸਵਾਲ ਇਹ ਵੀ ਨਹੀਂ ਕਰੋ ਕਿ ਮੌਤ ਕਿਉਂ ਆ ਗਈ, ਸਵਾਲ ਇਹ ਵੀ ਨਹੀਂ ਕਿ ਮੌਤ ਆਪਣੀ ਸੀ ਉਹਦੀ ਜਾਂ ਲਿਆਇਆ ਗਿਆ ਕੋਈ, ਉਹਦੇ ਮਨ 'ਚ ਕਿੱਦਾਂ ਆ ਗਿਆ। ਕਿ ਇਹ ਇੱਕ ਦਿਲ ਦੇ ਦਰਦ ਦੀ ਥਾਂ ਇੱਕ ਆਤਮਿਕ ਕੁਰਬਾਨੀ ਨਹੀਂ ਸੀ? ਇਹ ਅਧੂਰਾ ਚੱਕਰ ਸੀ, ਹੁਣ ਸੈਂਕੜੇ ਜਨਮਾਂ ਤੱਕ ਇਹ ਚੱਲਣਾ, ਮੁੱਕਣਾ ਹੀ ਨਹੀਂ ਅਵਗਤ। ਪਰ ਸਵਾਲ ਇਹ ਨਹੀਂ ਕਿ ਮੌਤ ਕਿਉਂ ਆਈ ਜਾਂ ਉਹਦਾ ਜੀਵਨ ਰੁਕਿਆ ਕਿਉਂ।
ਪਹਿਲੀ ਗੱਲ, ਖੁਦਕਸ਼ੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਇਹ ਸਿਰਫ ਸਮੱਸਿਆ ਨੂੰ ਵਿਰਾਸਤ 'ਚ ਛੱਡ ਜਾਂਦੀ ਹੈ। ਆਪਣੇ ਪਿਆਰੇ ਪਰਿਵਾਰ ਲਈ ਉਹ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਆ, ਉਹ ਸੋਚਾਂ 'ਚ ਰਹਿੰਦੇ ਆ ਵੀ ਸਾਡੇ ਕੋਲੋਂ ਕਿੱਥੇ ਗਲਤੀ ਹੋ ਗਈ। ਜੇਕਰ ਤੁਹਾਡੇ ਘਰ ਵਿੱਚ ਖੁਦਾ ਨਾ ਖਾਸਤਾ, ਰੱਬ ਕਰੇ ਦੁਸ਼ਮਣ ਦੇ ਘਰ ਵੀ ਇੱਦਾਂ ਨਾ ਹੋਏ, ਕਿਸੇ ਨੇ ਆਤਮਘਾਤ ਕਰ ਲਿਆ, ਤਾਂ ਇਹ ਸੋਚ ਲਓ ਕਿ ਉਹ ਵਿਅਕਤੀ ਆਪਣੇ ਜੀਵਨ ਲਈ ਨਹੀਂ, ਆਪਣੇ ਦਰਦ ਤੋਂ ਮੁਕਤੀ ਲਈ ਮਰਿਆ ਸੀ। ਪਰ ਕੀ ਉਹ ਆਤਮਾ ਅੱਜ ਵੀ ਇੱਧਰ ਉੱਧਰ ਭਟਕ ਰਹੀ ਹੈ? ਜੀ, ਯਕੀਨਨ ਉਹਨੇ ਭਟਕਣਾ ਹੈ। ਤੁਸੀਂ ਉਹਦੀ ਆਤਮਿਕ ਸ਼ਾਂਤੀ ਲਈ ਉਪਾਅ ਜ਼ਰੂਰ ਕਰਿਓ। ਬਹੁਤ ਨੁਕਸਾਨ ਹੈ ਪਿਛਲੇ ਲਈ, ਜਿੰਨੇ ਵੀ ਪਰਿਵਾਰਕ ਮੈਂਬਰ ਬਾਕੀ ਜਿਉਂਦੇ ਆ। ਜਿਉਂਦੇ ਕਾਹਦੇ, ਕੋਈ ਇੱਦਾਂ ਅਚਨਚੇਤ ਅਨਿਆਈ ਮੌਤ ਮਰਦਾ, ਖੁਦਕੁਸ਼ੀ ਕਰ ਲੈਂਦਾ, ਤਾਂ ਫਿਰ ਪਿਛਲੇ ਤਾਂ ਜਿੰਦੇ ਜੀ ਮਰ ਜਾਂਦੇ ਆ। ਉਹ ਤਾਂ ਜੀਣਾ ਤਾਂ ਇੱਕ ਸਮਾਜ ਲਈ ਆ, ਬੋਝ ਢੋ ਰਹੇ ਆਪਣੇ ਜੀਵਨ ਦੇ, ਜਿਹੜੇ ਕਹਿ ਲਓ ਕੈਲੰਡਰ ਦੀਆਂ ਤਰੀਕਾਂ ਦੇ ਸਾਲ ਕੱਟ ਰਹੇ ਆ। ਫਿਰ ਤੁਸੀਂ ਕੀ ਕਰਨਾ, ਪਹਿਲੀ ਮੱਸਿਆ ਮਹੀਨੇ ਦੀ ਕੋਈ ਜਿਹੜੀ ਆਉਂਦੀ ਜਾਂ ਪਿੱਤਰ ਪੱਖ ਸ਼ੁਰੂ ਹੋਣ ਵਾਲੇ ਆ, ਪਿੱਤਰ ਸ਼ਰਾਧਾਂ 'ਤੇ ਵੀ ਮੈਂ ਲਿਖਾਂਗੀ। ਪਿੱਤਰ ਪੱਖ 'ਚ ਪਤਾ ਕੀ ਕਰਨਾ, ਕਾਲੇ ਤਿਲ ਲੈ ਲਿਓ ਥੋੜ੍ਹੇ ਜਿਹੇ, ਗੰਗਾ ਜਲ ਲੈ ਲਿਓ ਅਲੱਗ ਅਤੇ ਖੀਰ ਥੋੜ੍ਹੀ ਬਣਾ ਲਿਓ। ਇੱਦਾਂ ਕਰਕੇ ਪਿੰਡਦਾਨ ਕਰਾਉਣਾ ਕਿਸੇ ਐਕਸਪਰਟ ਕੋਲੋਂ, ਠੀਕ ਆ। ਕਿਸੇ ਗਊਸ਼ਾਲਾ 'ਚ ਚਲ ਜਾਣਾ, ਉੱਥੇ ਕੋਈ ਵੀ ਚੈਰਿਟੀ ਦੇ ਦਿਓ, ਅਨਾਜ ਦੇ ਦਿਓ ਪਸ਼ੂਆਂ ਲਈ ਜਾਂ ਹਰਾ ਚਾਰਾ ਦੇ ਦਿਓ। ਆਤਮਾ ਦੀ ਸ਼ਾਂਤੀ ਲਈ ਅਰਦਾਸ ਜ਼ਰੂਰ ਕਰਨੀ ਹੈ। ਜਾਂ ਤੁਸੀਂ ਫਿਰ ਓਮ ਨਮੋ ਭਗਵਤੇ ਵਾਸੁਦੇਵਾਏ ਇੱਕ ਸੌ ਅੱਠ ਵਾਰੀ ਮਾਲਾ ਨਿਤਨੇਮ 'ਚ ਕਰੋ, ਮਨ ਨੂੰ ਤੁਹਾਡੇ ਨੂੰ ਸੰਤੁਲਨ ਦੇਵੇਗੀ, ਨਾਲੇ ਜਿਹੜੀ ਆਤਮਾ ਇਸ ਤਰ੍ਹਾਂ ਜਾ ਚੁੱਕੀ ਹੈ ਉਸ ਨੂੰ ਮਤਲਬ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਲਈ ਇਹ ਮਾਲਾ ਜ਼ਰੂਰ ਕੱਢੋ। ਬ੍ਰਾਹਮਣਾਂ ਨੂੰ ਖਾਣਾ ਖਿਲਾ ਦਿਓ, ਇੱਕ ਛੋਟਾ ਜਿਹਾ ਕੋਈ ਹਵਨ ਵੀ ਕਰਵਾ ਲਓ। ਉਸ ਵਿਅਕਤੀ ਦਾ ਨਾਮ ਹਰ ਵਾਰੀ ਤੁਸੀਂ ਲੈਣਾ ਹੀ ਲੈਣਾ। ਜੇ ਤੁਸੀਂ ਜਾਂ ਤੁਹਾਡਾ ਕੋਈ ਵੀ ਆਪਣੇ ਆਪ ਨੂੰ ਕੱਟ ਕੱਟ ਕੇ ਜਿਉਂਦਾ ਮਹਿਸੂਸ ਕਰ ਰਿਹਾ, ਦੇਖਿਆ ਕਰੋ ਆਲੇ ਦੁਆਲੇ। ਤੁਹਾਨੂੰ ਕਹਿ ਤੁਸੀਂ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਚੰਗਾ ਭਲਾ ਸੀ, ਰੋਟੀ ਖਾ ਕੇ ਗਿਆ, ਫਲਾਨਾ ਹੋ ਗਿਆ। ਨਹੀਂ ਨਾ, ਅੰਦਰ ਪਤਾ ਨਹੀਂ ਕਿੰਨਾ ਦਵੰਦ ਯੁੱਧ ਚੱਲ ਰਿਹਾ ਹੁੰਦਾ। ਪੜ੍ਹਿਆ ਕਰੋ ਆਪਣੇ ਬੱਚਿਆਂ ਦੇ ਦਿਮਾਗਾਂ ਨੂੰ। ਘਰਾਂ ਦੇ ਕਲਾ ਕਲੇਸ਼ 'ਚ ਵਾਧਾ ਨਾ ਕਰਾਇਆ ਕਰੋ, ਹਟਾਇਆ ਕਰੋ ਲੜਾਈਆਂ। ਥੋੜ੍ਹਾ ਚਿਰ ਜੀਵਨ ਹੈ, ਦੇਖ ਲਓ। ਜੇ ਤੁਸੀਂ ਜਾਂ ਤੁਹਾਡਾ ਕੋਈ ਵੀ ਆਪਣੇ ਆਪ ਨੂੰ ਕੱਟ ਕੱਟ ਕੇ ਜਿਉਂਦਾ ਮਹਿਸੂਸ ਕਰਦਾ, ਉਹਨੂੰ ਰੋਕੋ। ਆਪਣੇ ਆਪ ਤੋਂ ਸਹੀ ਤਰੀਕੇ ਨਾਲ ਸਵਾਲ ਪੁੱਛ ਲਓ। ਜੇ ਮੇਰਾ ਦਿਲ ਮਰਨ ਨੂੰ ਕਰਦਾ, ਆਪਣੇ ਆਪ ਨੂੰ ਸਵਾਲ ਕਰੋ, ਮੈਂ ਮਰਨਾ, ਇਹ ਦਰਦ ਹੈ, ਇਹ ਭਟਕਣ ਹੋਏਗੀ ਜਾਂ ਮੁਕਤੀ? ਜੇ ਜਵਾਬ ਦਰਦ ਆ ਤਾਂ ਫਿਰ ਦੇਖੋ ਮਰਜ਼ੀ ਹੈ ਤੁਹਾਡੀ, ਹੈ ਨਾ। ਸੋ ਇਹ ਵੀਡੀਓ ਤੁਹਾਡੀ ਜ਼ਿੰਦਗੀ ਦਾ ਰੁੱਖ ਮੋੜ ਸਕਦੀ ਹੈ, ਕਿਸੇ ਹੋਰ ਦੀ ਜ਼ਿੰਦਗੀ ਦਾ ਵੀ ਰੁੱਖ ਮੋੜ ਸਕਦੀ ਹੈ। ਇਸ ਕਰਕੇ ਮੇਰੀ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਕੀ ਸੋਚਦੇ ਆ, ਕਿ ਕਿਸੇ ਇੱਕ ਵਿਅਕਤੀ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ, ਠੀਕ ਹੈ। ਦੱਸੋ ਕਿ ਜੇ ਜਦੋਂ ਤੱਕ ਤੁਹਾਡੀ ਸਾਹ ਚੱਲ ਰਿਹਾ ਹੈ, ਪ੍ਰਾਣ ਪਰਮਾਤਮਾ ਨੇ ਬਖਸ਼ੇ ਚੁਰਾਸੀ ਲੱਖ ਜੋਨੀਆਂ ਤੋਂ ਬਾਅਦ, ਤਦ ਤੱਕ ਤੁਸੀਂ ਕਿਉਂ ਪਰਮਾਤਮਾ ਦੇ ਹੁਕਮਾਂ ਦੀ ਉਲੰਘਣਾ ਕਰਨੀ ਹੈ ਮਰ ਕੇ? ਜਦੋਂ ਤੁਸੀਂ ਉਸ ਜੀਵਨ ਨੂੰ ਜਿਸ ਤਰ੍ਹਾਂ ਜਿਹੜੇ ਤੁਹਾਡੇ ਤੁਹਾਡੇ ਪ੍ਰਾਰਬਧ ਕਰਮਾਂ ਅਨੁਸਾਰ ਤੁਹਾਨੂੰ ਮਿਲਿਆ ਆ, ਤਦ ਤੱਕ ਤੁਸੀਂ ਜੀਓ, ਆਪਣੇ ਕਰਮਾਂ ਨੂੰ ਕਰੋ ਜਿਹੜੇ ਭੁਗਤੋ। ਸੋ ਦੋਸਤੋ, ਅਸੀਂ ਤਾਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ 'ਚ ਕਿ ਖੁਦਕੁਸ਼ੀ ਸਿਰਫ ਇੱਕ ਜ਼ਿੰਦਗੀ ਦਾ ਅੰਤ ਨਹੀਂ ਹੈ। ਖੁਦਕੁਸ਼ੀ ਪਾਪ ਹੈ, ਮਹਾਪਾਪ ਹੈ। ਇਹ ਆਤਮਾ ਦੀ ਯਾਤਰਾ ਜਿਹੜੀ ਸੁਖਾਵੀਂ ਹੋ ਸਕਦੀ ਸੀ, ਉਸ ਦੇ ਵਿੱਚ ਹੁਣ ਸਿਰਫ ਭਟਕਣੇ ਹਿੱਸੇ ਆਏਗੀ। ਸੋ ਸਭ ਤੋਂ ਪਹਿਲਾਂ ਇਸ ਗੱਲ ਨੂੰ ਸਮਝ ਲੈਣਾ। ਨੰਬਰ ਇੱਕ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਪ੍ਰਾਰਬਧ ਕਿਹੜੇ ਭੋਗਵਾਦੀ ਕਰਮ ਜਿਹੜੇ ਭੋਗ ਕੇ ਆ ਗਏ ਆ ਇਸ ਮਨੁੱਖਾ ਜੀਵਨ ਤੋਂ ਪਹਿਲਾਂ, ਤੇ ਕਿਰਿਆਮਾਨ ਜੋ ਵਰਤਮਾਨ ਕਰਮ ਨੇ, ਇੱਕੋ ਜਿਹੇ ਕਦੇ ਵੀ ਨਹੀਂ ਹੁੰਦੇ। ਮਨੁੱਖ ਦੀ ਕੁੰਡਲੀ ਵਿੱਚ ਜੇ ਮੌਤ ਦਾ ਕਾਰਕ ਆਤਮਹੱਤਿਆ ਨਹੀਂ ਹੈ, ਪਰ ਉਹ ਮਨੁੱਖ ਅਚਨਚੇਤ ਮਨੋਵਿਗਿਆਨਕ ਤਣਾਅ ਕਰਕੇ, ਕੋਈ ਲੋਭ, ਕੋਈ ਮੋਹ, ਕਿਸੇ ਮੁਸੀਬਤ ਕਰਕੇ, ਮਨੋਬਲ ਦੀ ਕਮੀ ਕਰਕੇ ਖੁਦਕੁਸ਼ੀ ਕਰ ਲੈਂਦਾ ਹੈ, ਤਾਂ ਇਹ ਕਿਰਿਆਮਾਨ ਕਰਮ ਮੰਨੇ ਜਾਣੇ ਆ, ਨਾ ਕਿ ਪ੍ਰਾਰਬਧ। ਸੋ ਯਕੀਨਨ ਇੱਕ ਨਵੇਂ ਐਂਗਲ ਤੋਂ ਮੈਂ ਗੱਲ ਕੀਤੀ ਹੈ। ਬਿਲਕੁਲ ਮੇਰੀ ਵੀਡੀਓ ਜੇ ਪਹਿਲੀ ਵਾਰ ਸਮਝ ਨਹੀਂ ਆਈ, ਤੁਸੀਂ ਦੁਬਾਰਾ ਰਿਵਾਈਂਡ ਕਰਕੇ ਸੁਣ ਲਓ, ਅਲੱਗ ਵਿਸ਼ਾ ਸੀ। ਔਰ ਜਦੋਂ ਵੀ ਕੋਈ ਕਿਸੇ ਟੌਪਿਕ ਤੇ ਮੇਰੇ ਵਰਗੀ ਡਾਕਟਰ ਤੇਰਾਂ ਕੌਰ ਵੀਡੀਓ ਬਣਾਉਂਦੀ ਆ, ਤਾਂ ਇਹ ਨਹੀਂ ਕਿ ਇੱਕ ਕਿਤਾਬ ਚੱਕੀ ਤੇ ਸਕ੍ਰਿਪਟ ਬੋਲਣੀ ਸ਼ੁਰੂ ਕਰ ਦਿੰਦੀ ਹੈ। ਨੋ, ਪਤਾ ਨਹੀਂ ਕਿੰਨਿਆਂ ਥਾਵਾਂ ਤੋਂ ਟੌਪਿਕ ਨੂੰ ਆਪਾਂ ਕਲੈਕਟ ਕਰਦੇ ਹਾਂ, ਫਿਰ ਉਸ ਨੂੰ ਤਿਆਰ ਕਰਦੇ ਹਾਂ, ਅੰਤਿਮ ਛੂਹਾਂ ਦੇ ਕੇ ਤੁਹਾਡੇ ਲਈ ਪ੍ਰਸਤੁਤ ਕਰਦੀ ਹਾਂ। ਸੋ ਮੈਨੂੰ ਲੱਗਾ ਸੀ ਕਿ ਖੁਦਕੁਸ਼ੀਆਂ ਦਾ ਵਿਸ਼ਾ ਜਿਹੜਾ ਬਹੁਤ ਇੱਕ ਦਰਦ ਛੱਡ ਜਾਂਦਾ ਪਰਿਵਾਰਾਂ ਦੇ ਪਿੱਛੇ, ਹੈ ਨਾ, ਕਿੱਦਾਂ ਅਚਨਚੇਤ ਕੋਈ ਚਲਾ ਜਾਂਦਾ, ਪਰ ਉਹ ਬਹੁਤ ਸਾਰੇ ਸਵਾਲ ਛੱਡ ਜਾਂਦਾ। ਉਹ ਸਵਾਲ ਜਿਹਨਾਂ ਦਾ ਸਾਨੂੰ ਤਾਂ ਉਮਰ ਜਵਾਬ ਨਹੀਂ ਮਿਲਦਾ, ਇੱਕ ਦਰਦ ਲੈ ਕੇ ਫਿਰ ਜੀਉਣ ਵਾਲੇ ਪਿੱਛੇ ਜੀਂਦੇ ਆ, ਜਿਹੜੇ ਅਸਲ 'ਚੋਂ ਅੰਦਰੋਂ ਤਾਂ ਮਰ ਚੁੱਕੇ ਹੁੰਦੇ ਆ। ਸੋ ਖੁਦਕੁਸ਼ੀ ਤੋਂ ਸੌ ਵਾਰ ਸੋਚਣਾ, ਨਾ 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 ਕਹਿਣਾ। ਜਿੱਦਾਂ ਡਰੱਗਜ਼ ਨੂੰ ਨੋ ਕਹਿਣਾ, ਖੁਦਕੁਸ਼ੀ ਨੂੰ ਵੀ ਨੋ ਕਹਿਣਾ। ਇੱਦਾਂ ਦੀ ਕੋਈ ਨੌਬਤ ਕਦੀ ਨਹੀਂ ਆਉਂਦੀ। ਸ਼ੇਅਰ ਕਰਿਆ ਕਰੋ, ਆਪਣਾ ਮਨ ਹਲਕਾ ਕਰ ਲਓ। ਮੈਂ ਹਾਂ ਡਾਕਟਰ ਤੇਰਾਂ ਕੌਰ। ਕਮੈਂਟ ਬਾਕਸ 'ਚ ਆਪਣਾ ਦਰਦ ਲਿਖੋ, ਮੈਨੂੰ ਦੱਸੋ ਮੈਂ ਕਿਹੜੀ ਵੀਡੀਓ ਬਣਾਵਾਂ। ਫਿਰ ਇੱਕ ਨਵੇਂ ਵਿਸ਼ੇ ਨਾਲ ਤੁਹਾਡੇ ਕੋਲ ਹਾਜ਼ਰ ਹੋਵਾਂਗੀ। Till then, bye bye.